ਕਾਂਗਰਸ ਲਾਈਟਲੀ ਲੈ ਰਹੀ ਹੈ। ਮੁੱਖ ਮੰਤਰੀ ਗਿੱਦੜਬਾਹੇ 'ਚ ਕਾਫੀ ਪਲੈਨਿੰਗ ਕਰ ਰਹੇ ਨੇ ਔਰ ਅਕਾਲੀ ਦਲ ਵੀ ਫਸਿਆ ਹੋਇਆ। ਅਕਾਲੀ ਦਲ ਪ੍ਰਦੀਪ ਕਲੇਰ ਦੇ ਕੁਝ ਖੁਲਾਸਿਆਂ ਤੋਂ ਬਾਅਦ ਬਚਾਅ ਦੀ ਮੁਦਰਾ 'ਚ ਹੈ, ਹਮਲਾਵਰ ਤਾਂ ਹੁੰਦਾ ਹੈ ਪਰ ਬਚ ਬਚ ਕੇ। ਸੋ ਜਿਹੜੀ ਲੜਾਈ ਮੰਨੀ ਜਾ ਰਹੀ ਸੀ ਕਿ ਸੁਖਬੀਰ ਬਾਦਲ ਔਰ ਭਗਵੰਤ ਮਾਨ 'ਚ ਸਿੱਧੀ ਹੋਣ ਵਾਲੀ ਹੈ ਗਿੱਦੜਬਾਹੇ 'ਚ, ਹੁਣ ਉੱਥੇ ਸੁਖਬੀਰ ਬਾਦਲ ਦਾ ਰੋਲ ਕਿਹੋ ਜਿਹਾ ਰਹੂਗਾ? ਸੁਖਬੀਰ ਬਾਦਲ ਨੂੰ ਲੋਕ ਕਿੰਨਾ ਕੁ ਹੁੰਗਾਰਾ ਭਰਨਗੇ? ਕੋਈ ਡੈਂਟ ਇਹਨਾਂ ਨੂੰ ਪਿਆ? ਕਾਂਗਰਸ ਪ੍ਰਧਾਨ ਪਿੱਛੇ ਪਿੱਛੇ ਕਿਉਂ ਹੋ ਰਿਹਾ? ਉਹਨਾਂ ਦੀ ਧਰਮ ਪਤਨੀ ਸ਼ੁਰੂਆਤੀ ਗੇੜਿਆਂ ਤੋਂ ਬਾਅਦ ਉੱਥੋਂ ਨਦਾਰਦ ਨੇ, ਨਜ਼ਰ ਨਹੀਂ ਆ ਰਹੇ। ਔਰ ਗਿੱਦੜਬਾਹੇ ਦੇ ਵਿੱਚ ਰਾਜਾ ਵੜਿੰਗ ਦੀ ਸਰਗਰਮੀ ਵੀ ਹੈ ਨਹੀਂ, ਉਹ ਲੁਧਿਆਣੇ ਗੇੜਾ ਮਾਰਦੇ ਨੇ ਪਾਰਲੀਮੈਂਟ ਦੇ ਨਾਲ ਨਾਲ। ਤੇ ਜੇ ਮੈਂ ਸਮੁੱਚਤਾ ਚ ਸਮਝਾਂ, ਕਿਉਂਕਿ ਅਕਾਲੀ ਦਲ ਨੂੰ ਇੱਥੋਂ ਮੁੜ ਕੇ ਸੰਜੀਵ ਹੋਣ ਦੀ ਆਸ ਜ਼ਰੂਰ ਸੀਗੀ ਤੇ ਮੁੱਖ ਮੰਤਰੀ ਪੱਬਾਂ ਭਾਰ ਨੇ।
ਬਿਲਕੁਲ, ਗਿੱਦੜਬਾਹਾ ਸੀਟ ਤਾਂ ਟ੍ਰੈਡੀਸ਼ਨਲੀ ਤਾਂ ਅਕਾਲੀ ਦਲ ਕਲੇਮ ਕਰਦਾ ਹੀ ਸੀ ਕਿ ਮੇਰੀ ਹੈ, ਪਰ ਤਿੰਨ ਤਿੰਨ ਵਾਰ ਤੋਂ ਤਾਂ ਹੁਣ ਰਾਜਾ ਵੜਿੰਗ ਜਿੱਤਿਆ ਉੱਥੇ। ਔਰ ਉਹਦੇ 'ਚ ਦਿਲਚਸਪੀ ਬਾਈ ਇਲੈਕਸ਼ਨ 'ਚ ਇਸ ਕਰਕੇ ਜ਼ਿਆਦਾ ਹੁੰਦੀ ਹੈ ਵੀ ਜੇ ਜ਼ੋਰ ਲਾ ਕੇ ਇੱਕ ਮੋੜਾ ਪਾ ਲਿਆ ਜਾਏ, ਤੁਹਾਡਾ ਟ੍ਰੈਡੀਸ਼ਨਲ ਵੋਟ ਬੈਂਕ ਉੱਥੇ ਹੁੰਦਾ ਤੇ ਸ਼ਾਇਦ ਕੋਈ ਓਵਰਆਲ ਪੰਜਾਬ ਦੀ ਪੋਲਿਟਿਕਸ ਤੇ ਵੀ ਅਸਰ ਪੈਂਦਾ। ਕਈ ਵਾਰ ਕਈ ਕਈ ਬਾਈ ਇਲੈਕਸ਼ਨਾਂ ਇਹੋ ਜਿਹੀਆਂ ਹੋਰ ਨਿਬੜਦੀਆਂ ਨੇ। ਪਰ ਹੁਣ ਜਿਵੇਂ ਰਾਜਾ ਵੜਿੰਗ ਬਾਰੇ ਪਹਿਲਾਂ ਤੋਂ ਹੀ ਆਪਾਂ ਇਸੇ ਪ੍ਰੋਗਰਾਮ 'ਚ ਵੀ ਕਈ ਵਾਰ ਚਰਚਾ ਕੀਤੀ ਹੈ ਕਿ ਰਾਜਾ ਵੜਿੰਗ ਇੰਟਰਸਟਡ ਨੇ, ਜਿਹੜੇ ਉਹਨਾਂ ਦੇ ਕਲੋਜ਼ ਬੰਦੇ ਨੇ, ਜਿਹੜੇ ਜਾਣਦੇ ਨੇ ਉਹਨਾਂ ਨੂੰ ਤੇ ਪੂਰੀ ਤਰ੍ਹਾਂ, ਉਹ ਕਹਿੰਦੇ ਨੇ ਇੰਟਰਸਟਡ ਨੇ ਸ਼ਿਫਟ ਕਰ ਦੇ ਗਿੱਦੜਬਾਹੇ ਤੋਂ, ਵੀ ਜੇ ਬਾਈ ਇਲੈਕਸ਼ਨ ਵੀ ਲੜ ਲਈ ਤਾਂ ਫਿਰ ਸਤਾਈ ਵੀ ਇੱਥੋਂ ਹੀ ਲੜ ਲਈ ਪਊ, ਫਿਰ ਬੜਾ ਉਹ ਹੋ ਜਾਂਦਾ ਦੁਬਾਰਾ। ਉਹ ਨਾਰਮਲੀ ਸ਼ਿਫਟਡ ਨੇ, ਉਹ ਛੱਡਣਾ ਤਾਂ ਨਹੀਂ ਚਾਹੁੰਦੇ ਅਸੈਂਬਲੀ ਆਪਣੀ ਪਤਨੀ ਲਈ, ਚਾਹੇ ਉਹ ਹੁਣ ਤਾਂ ਕੋਈ ਵੀ ਬਾਤ ਨਾ ਹੋਵੇ ਅਲੱਗ ਗੱਲ ਹੈ। ਉਹ ਮੁਕਤਸਰ ਸਾਹਿਬ ਸ਼ਿਫਟ ਕਰਨ ਦੇ ਮੂਡ 'ਚ ਨੇ, ਇਹ ਕਾਫੀ ਲੋਕਾਂ ਦੀ ਰਾਏ ਹੈ ਉਹਨਾਂ ਦੇ ਬਾਰੇ ਕਿ ਉੱਥੇ ਚਲੇ ਜਾਣਗੇ ਤੇ ਉਹ ਸੀਟ ਲਗਭਗ ਕਾਂਗਰਸ ਕਾਫੀ ਦੇਰ ਤੋਂ ਹਾਰੀ ਵਰਗੀ ਹੁਆ ਲਗਾਤਾਰਤਾ ਦੇ ਵਿੱਚ। ਹਰਚਰਨ ਬਰਾੜ ਉਹਨਾਂ ਦਾ ਬੇਟਾ ਇੱਕ ਵਾਰ ਜਿੱਤਿਆ ਸੀਗਾ ਤੇ ਜਿਨ੍ਹਾਂ ਦੀ ਡੈਥ ਹੋ ਗਈ, ਤੇ ਉਦੋਂ ਪਹਿਲਾਂ ਹਰਚਰਨ ਬਰਾੜ ਆਪ ਜਿੱਤੇ ਸੀ, ਉਦੋਂ ਬਾਅਦ ਫਿਰ ਹੁਣ ਕਈ ਵਾਰ ਤੋਂ ਉਹ ਨਹੀਂ ਗੱਲ ਬਣ ਰਹੀ ਉਹਨਾਂ ਦੀ। ਤੇ ਦੂਜੀ ਗੱਲ ਇਹ ਹੈ, ਉਹਨਾਂ ਦਾ ਇਹ ਕਲੇਮ ਵੀ ਹੈ ਕਿ ਮੇਰਾ ਪਿੰਡ ਵੀ ਉਸੇ ਹਲਕੇ ਦੇ ਵਿੱਚ ਪੈਂਦਾ, ਇਸ ਕਰਕੇ ਮੈਨੂੰ ਉੱਧਰ ਦੇ ਦਿਓ, ਮੈਨੂੰ ਤਾਂ ਪਾਰਟੀ ਨੇ ਇੱਧਰ ਲਾਤਾ ਸੀ ਪਹਿਲਾਂ ਤੇ ਮੈਂ ਇੱਧਰ ਲੱਗ ਗਿਆ ਸੀਗਾ। ਔਰ ਇੱਕ ਗੱਲ ਹੋਰ ਵੀ ਹੈ ਕਿ ਜੇ ਬਠਿੰਡੇ ਦੇ ਮਾਮਲੇ ਦੇ ਵਿੱਚ ਕੋਈ ਐਗਰੀਮੈਂਟ ਲੋਕ ਮਹਿਸੂਸ ਕਰਦੇ ਨੇ ਪੋਲੀਟੀਕਲ ਹੋਇਆ ਹੋਇਆ ਤੇ ਬਾਕੀ ਦੇ ਮਾਮਲੇ 'ਚ, ਤਾਂ ਵੀ ਫਿਰ ਕਈ ਗੱਲਾਂ ਹੁੰਦੀਆਂ ਨੇ, ਕਈ ਸੀਟਾਂ ਨੂੰ ਅਸਰਅੰਦਾਜ਼ ਕਰਦੀਆਂ ਨੇ ਇਹ ਚੀਜ਼ਾਂ ਜਿਹੜੀਆਂ, ਜਿਹੜੇ ਐਗਰੀਮੈਂਟ ਕੋਈ ਇੱਕ ਗੱਲ ਕਰਕੇ ਨਹੀਂ ਹੁੰਦੇ ਤੇ ਮਲਟੀਪਲ ਚੀਜ਼ਾਂ ਨਾਲ ਜੁੜੇ ਹੁੰਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਜੀ
ਔਰ ਇਸੇ ਕਰਕੇ ਕਿਸੇ ਹੋਰ ਤੇ ਉਹ ਗੁਣਾ ਸੁੱਟਣਗੇ, ਨਾਲੇ ਤਾਂ ਆਪਣੇ ਆਪ ਨੂੰ ਇਹ ਕਹਿਣਗੇ, ਕਿਉਂਕਿ ਜਿਨ੍ਹਾਂ ਨਾਲ ਉਹਨਾਂ ਨੇ ਵਾਅਦਾ ਕੀਤਾ ਹੈ ਤਾਂ ਉਹਨਾਂ ਨੂੰ ਹੀ ਕਹਿਣਗੇ ਨਾ ਕਿ ਵੀ ਭਾਈ ਮੈਂ ਤਾਂ ਤੇਰੇ ਨਾਲ ਆ, ਕੋਈ ਗੱਲ ਨਹੀਂ, ਆਪਾਂ ਲੜਾਉਂਦੇ ਆ ਉਸ ਸਾਰੇ ਮਾਮਲੇ ਦੇ ਵਿੱਚ, ਆਪਾਂ ਤਾਂ ਵਾਅਦੇ ਦੇ ਵੀ ਪੱਕੇ ਆ ਤੇ ਤੇਰੇ ਨਾਲ ਵੀ ਖੜੇ ਆ। ਇੱਕ ਲੌਜੀਕਲ ਗੱਲ ਵੀ ਹੁੰਦੀ ਹੈ, ਕੋਈ ਨਾ ਕੋਈ ਦਲੀਲ ਨਿਕਲ ਗਈ ਉਹਦੇ ਵਿੱਚ। ਤੇ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਵੀ ਮਨ, ਜਿਹੜੇ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨੇੜਲੇ ਬੰਦੇ ਨੇ, ਉਹ ਇਹ ਕਹਿੰਦੇ ਨੇ ਕਿ ਉਹ ਆਪ ਨਹੀਂ ਲੜਨ ਜਾ ਰਹੇ ਇਲੈਕਸ਼ਨ ਗਿੱਦੜਬਾਹੇ ਦੀ, ਕਾਫੀ ਦੇਰ ਤੋਂ ਹੀ ਕਹਿ ਰਹੇ ਨੇ, ਕੋਈ ਹੁਣ ਤੋਂ ਨਹੀਂ। ਕੁਝ ਬੰਦੇ ਪਾਰਟੀ ਦੇ ਅੰਦਰੋਂ ਕਹਿੰਦੇ ਸੀ ਜੇ ਲੜ ਲੈਣ, ਪਰ ਉਹਨਾਂ ਦਾ ਨਹੀਂ ਹੈ ਇਰਾਦਾ ਤੇ ਸ਼ਾਇਦ ਉਹ ਡਿੰਪੀ ਢਿੱਲੋਂ ਹੀ ਲੜਨਗੇ ਇਲੈਕਸ਼ਨ ਉਹਨਾਂ ਵੱਲੋਂ। ਉਹਨਾਂ ਨਾਲ ਮੀਟਿੰਗ ਮੂਟਿੰਗ ਵੀ ਬੜੀ ਵਾਰ ਸਾਰੀਆਂ ਗੱਲਾਂ ਹੋ ਗਈਆਂ ਨੇ ਤੇ ਹਾਂ, ਜ਼ੋਰ ਸੁਖਬੀਰ ਬਾਦਲ ਓਨਾ ਹੀ ਲਾਉਣਗੇ, ਡਿੰਪੀ ਢਿੱਲੋਂ ਲਈ ਵੀ। ਇਹ ਨਹੀਂ ਹੈ ਕਿ ਉਹ ਕਹਿਣਗੇ ਵੀ ਤੂੰ ਲੜ, ਕੋਈ ਗੱਲ ਨਹੀਂ, ਆਪਾਂ ਇਹਨੂੰ ਚਾਹੇ ਘੱਟ ਕਰ ਲਈਏ, ਵੱਧ ਕਰ ਲਈਏ। ਉੱਥੇ ਘੱਟ ਵਾਲਾ ਕੰਮ ਨਹੀਂ ਚੱਲਣਾ, ਉੱਥੇ ਜਲੰਧਰ ਵੈਸਟ ਵਾਂਗ ਨਹੀਂ ਕੰਮ ਚੱਲਣਾ, ਉੱਥੇ ਪੂਰੀ ਤਰ੍ਹਾਂ ਤਨਦੇਹੀ ਨਾਲ ਇਲੈਕਸ਼ਨ ਲੜਨੀ ਪਏਗੀ, ਕਿਉਂਕਿ ਪਹਿਲਾਂ ਵੀ ਡਿੰਪੀ ਢਿੱਲੋਂ ਲੜਦੇ ਆ ਰਹੇ ਨੇ, ਦੋ ਵਾਰ ਤੋਂ ਹਾਰ ਜਾਂਦੇ ਨੇ, ਉਹ ਅਲੱਗ ਗੱਲ ਹੈ। ਉਹਨਾਂ ਨੂੰ ਲੱਗਦਾ ਵੀ ਕਈ ਵਾਰ ਨਾ ਲੋਕ ਇਹ ਵੀ ਅੰਦਾਜ਼ਾ ਲਾ ਲੈਂਦੇ ਨੇ ਵੀ ਚੱਲ ਇਹ ਵਿਚਾਰਾ ਕਈ ਵਾਰ ਹਰਾਇਆ ਤੇ ਹੁਣ ਆਪਾਂ ਜਿਤਾ ਵੀ ਦਿੰਦੇ ਹਾਂ ਦੋ ਵਾਰ, ਜੇਕਰ ਇਧਰ ਉਧਰ ਦੀ ਗੱਲ ਕੋਈ ਹੁੰਦੀ।
ਹੂੰ
ਇੱਕ ਗੱਲ, ਆਮ ਆਦਮੀ ਪਾਰਟੀ ਕੈਂਡੀਡੇਟਾਂ ਦੀ ਤਲਾਸ਼ 'ਚ ਹੈ। ਉਹਨਾਂ ਨੇ ਭਾਵੇਂ ਉੱਥੇ ਕੰਪੇਨ ਸ਼ੁਰੂ ਕਰਤੀ, ਚੀਫ ਮਿਨਿਸਟਰ ਨੇ ਆਪਣੀ ਆ ਪਿਛਲੇ ਦਿਨਾਂ 'ਚ ਉਹ ਪਹਿਲਾਂ ਸੋਥੇ ਪਿੰਡ ਗਏ, ਸੋਥਾ ਤਾਂ ਸ਼ਾਇਦ ਉਹਦੇ 'ਚ ਨਹੀਂ ਪੈਂਦਾ ਪਰ ਉਹ ਮਾਲਵਾ ਕਨਾਲ ਕਰਕੇ, ਪਰ ਦੋਦੇ ਪਿੰਡ ਗਏ। ਉਦੋਂ ਬਾਅਦ ਦੋਦੇ 'ਚ ਉਹਨਾਂ ਨੇ ਗਿੱਦੜਵਾਹੇ ਤੇ ਕਾਫੀ ਜ਼ਿਆਦਾ ਜ਼ੋਰ ਵੀ ਦਿੱਤਾ ਕਈ ਮਾਮਲਿਆਂ ਦੇ ਵਿੱਚ, ਕਿਉਂਕਿ ਉਹ ਗਿੱਦੜਵਾਹੇ ਦੇ ਜਨਰਲ ਕਿਸਾਨਾਂ ਨੂੰ ਇਹ ਵੀ ਕਹਿਣਾ ਚਾਹੁੰਦੇ ਨੇ ਵੀ ਮੈਂ ਆਜ਼ਾਦੀ ਤੋਂ ਬਾਅਦ ਤੁਹਾਨੂੰ ਪਾਣੀ ਤੁਹਾਡੇ ਕੇਲਾਂ ਤੇ ਪਹੁੰਚਾਊਂਗਾ।
ਹੂੰ ਹੂੰ
ਤੇ ਜਿਹੜੇ ਵੱਡੇ ਜ਼ਗੀਰਦਾਰਾਂ ਨੇ ਨਹੀਂ ਸੋਚਿਆ, ਜ਼ਗੀਰਦਾਰ ਰੱਖੀ ਬੈਠੇ ਨੇ। ਹੁਣ ਵੀ ਉੱਥੇ ਇੱਕ ਮਾਮਲਾ ਸ਼ਾਇਦ ਬਣਨ ਦੀ ਸੰਭਾਵਨਾ ਹੈ ਕਿ ਜਿਹੜਿਆਂ ਦੇ ਕੋਲ ਪੈਸੇ ਸੀ ਪਹਿਲਾਂ ਤਾਂ ਪੰਜਾਹ ਪੰਜਾਹ ਪਰਸੈਂਟ ਵੀ ਭਰੇ ਲੋਕਾਂ ਨੇ, ਫਿਰ ਨੱਬੇ ਦਸ ਦੀ ਬਾਦਲ ਸਰਕਾਰ 'ਚ ਇੱਕ ਯੋਜਨਾ ਬਣ ਗਈ ਸੀ ਕਿ ਦਸ ਪਰਸੈਂਟ ਤੁਸੀਂ, ਨੱਬੇ ਪਰਸੈਂਟ ਜਿਹੜਿਆਂ ਕੋਲ ਸਮਰੱਥਾ ਹੈ ਉਹ ਆਪਣੇ ਟਿਊਬਵੈੱਲ ਲਾ ਕੇ ਉਹਨਾਂ ਨੂੰ ਕਨੈਕਸ਼ਨ ਵੀ ਦੇਵਾਂਗੇ ਤੇ ਪੰਪ ਪਾਣੀ ਲਿਫਟ ਕਰ ਲਓ ਦੂਜੇ ਪਾਸੇ।
ਠੀਕ ਹੈ।
ਉਹ ਤਿੰਨ ਸੌ ਤਿੰਨ ਸੌ ਦੋ ਇਹੋ ਜਿਹੇ ਲੱਗੇ ਹੋਏ ਨੇ, ਉਹ ਥੋੜੇ ਜਿਹੇ ਵੱਡੇ ਕਿਸਾਨ ਨੇ ਸਾਰੇ, ਜਿਹਨਾਂ ਕਰੋੜ ਕਰੋੜ ਦਾ ਕਈ ਵਾਰ ਬਿੱਲ ਬਣਿਆ, ਕਿਸੇ ਨੇ ਦਸ ਲੱਖ ਲਾਇਆ ਹੋਇਆ ਸੀ, ਕਿਸੇ ਨੇ ਵੀਹ ਲੱਖ, ਮਤਲਬ ਉਹ ਸਧਾਰਨ ਬੰਦੇ ਨਹੀਂ ਛੋਟੇ ਲਾ ਸਕਦੇ। ਹੁਣ ਇਹ ਜਿਹੜਾ ਨਹਿਰ ਦਾ ਪੰਗਾ, ਉਹ ਸਾਰੇ ਇਹਦੇ ਵਿਰੋਧੀ ਨੇ, ਉਹਨਾਂ ਨੂੰ ਲੱਗਦਾ ਸਾਡਾ ਪਾਣੀ ਘੱਟ ਜਾਊਗਾ ਦੂਜਿਆਂ ਨੂੰ ਮਿਲਣ ਕਰਕੇ। ਭਗਵੰਤ ਮਾਨ ਇਹ ਜਾਣਾ ਚਾਹੁੰਦਾ ਮੇਰੇ ਖਿਆਲ ਹੈ ਇਸ ਚੱਕਰ ਦੇ ਵਿੱਚ ਕਿ ਆਪਾਂ ਮਾਸਜ ਨੂੰ ਸਭ ਨੂੰ ਦਿਆਂਗੇ, ਦੇਖੋ ਤੁਹਾਨੂੰ ਛੋਟੇ ਛੋਟੇ ਬੰਦਿਆਂ ਨੂੰ ਆਪਾਂ ਪਹਿਲੀ ਵਾਰ ਨਹਿਰ ਬਣਾ ਰਹੇ ਹਾਂ, ਤੁਸੀਂ ਚਿੰਤਾ ਨਾ ਕਰੋ। ਹਾਲਾਂਕਿ ਨਹਿਰ ਚ ਅਜੇ ਬਹੁਤ ਕੁਝ ਹੈ ਕਿ ਜ਼ਮੀਨ ਅਕਵਾਇਰ ਕਰਨ ਤੋਂ ਲੈ ਕੇ ਅਜੇ ਪਤਾ ਨਹੀਂ ਕਿੰਨਾ ਟਾਈਮ ਲੱਗਦਾ, ਪਰ ਇੱਕ ਮੈਸੇਜ ਹੁੰਦਾ ਨਾ, ਇਸ ਮੈਸੇਜ ਨਾਲ ਉਹ ਗਿੱਦੜਬਾਹਾ ਇਲੈਕਸ਼ਨ ਜਿੱਤਣਾ ਚਾਹੁੰਦੇ ਨੇ ਕਿਸੇ ਵੀ ਉਸ ਪੂਰੇ ਮਾਮਲੇ ਨਾਲ।
ਜੀ
ਪਾਣੀ ਉਹਨਾਂ ਨੇ ਉਹ ਏਰੀਏ 'ਚ ਬੇਹੱਦ ਵੱਡਾ ਇਸ਼ੂ ਹੁੰਦਾ ਹਮੇਸ਼ਾ ਜਦੋਂ ਵੀ ਕੋਈ ਗੱਲ ਹੁੰਦੀ ਹੈ। ਪਰ ਅਜੇ ਕੈਂਡੀਡੇਟ ਦੀ ਸਿਲੈਕਸ਼ਨ ਇਹਨਾਂ ਦੇ ਵੀ ਅਜੇ ਵਿੱਚ ਹੈ, ਕੈਂਡੀਡੇਟ ਕੌਣ ਹੋਏਗਾ। ਇਹਨਾਂ ਇਹ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਕੀਤਾ, ਚਾਰਾਂ ਸੀਟਾਂ ਦੇ ਇੰਚਾਰਜ ਵੀ ਲਾਤੇ, ਜਿਵੇਂ ਇੱਥੇ ਅਮਨ ਅਰੋੜਾ ਤੇ ਜਿਹੜਾ ਲਾਡੀ ਢੋਸ ਨੂੰ ਤੇ ਕਹਿ ਦਿੱਤਾ ਕਿ ਤੁਸੀਂ ਜਾਓ ਹੁਣੇ ਤੋਂ ਲੱਗ ਜਾਓ ਕੰਮ ਤੇ, ਹੇਠਾਂ ਤੋਂ ਉੱਪਰ ਤੱਕ।
ਹਾਂਜੀ
ਦੂਜੇ ਅਜੇ ਪਿੱਛੇ ਨੇ ਇਸ ਮਾਮਲੇ। ਇਹੋ ਜਿਹੇ ਕੰਮ 'ਚ ਅਕਾਲੀ ਦਲ ਹਮੇਸ਼ਾ ਮੂਹਰੇ ਹੁੰਦਾ ਰਿਹਾ ਅੱਗੇ।
ਜੀ
ਅਕਾਲੀ ਦਲ ਕਿਉਂਕਿ ਅੰਦਰੂਨੀ ਸੰਕਟ ਦਾ ਸ਼ਿਕਾਰ ਹੈ, ਇਸ ਕਰਕੇ ਉਹ ਥੋੜਾ ਜਿਹਾ ਉਹਨਾਂ ਮੂਹਰੇ ਨਹੀਂ ਹੋ ਪਾ ਰਿਹਾ ਫਿਲਹਾਲ ਲੱਗਦਾ। ਪਰ ਉਹ ਇੱਕ ਗੱਲ ਆਮ ਆਦਮੀ ਪਾਰਟੀ ਬਾਰੇ ਇਹ ਚਰਚਾ ਵੀ ਹੈ ਕਿ ਉਹ ਦੋਨਾਂ ਦੇ ਮੇਨ ਉਮੀਦਵਾਰਾਂ ਤੇ ਵੀ ਡੋਰੇ ਸੱਟ ਰਹੀ ਹੈ ਕਿ ਜਿਹੜਾ ਆ ਜੇ ਸਾਡੇ ਚ ਦੋਨਾਂ ਚੋਂ ਵੀ ਠੀਕ, ਫਿਰ ਨਹੀਂ ਆਇਆ ਤਾਂ ਫਿਰ ਤੀਜਾ ਬੰਦਾ ਉਹਨਾਂ ਦਾ ਕੋਈ ਹੋਏਗਾ ਹੀ। ਪਹਿਲਾਂ ਵੀ ਤੁਸੀਂ ਗੱਲ ਜਿਹੜੀ ਕੀਤੀ ਉਹਨਾਂ ਵੱਲੋਂ ਵੀ ਲੜਿਆ ਜਾ ਸਕਦਾ। ਉਹ ਸੁਖਦਰਸ਼ਨ ਸਿੰਘ ਬਰਾੜ ਦਾ ਜਿਹੜਾ ਰਿਟਾਇਰਡ ਪੁਲਿਸ ਅਫਸਰ ਬੇਟਾ, ਉਹ ਵੀ ਟਰਾਈ 'ਚ ਨੇ, ਜੇਕਰ ਮੇਰੇ ਖਿਆਲ ਨਾਲ ਹੋਏਗਾ ਤਾਂ ਜੇ ਸੱਤਾ ਵਾਲੀ ਧਿਰ ਵੱਲੋਂ ਕੈਂਡੀਡੇਟ ਬਣਨ ਲਈ ਕਈ ਤਿਆਰ ਹੋਣਗੇ, ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ ਕਿ ਸੌਖਾ ਹੋ ਜਾਊਗਾ, ਆਪ ਲੜਦੀ ਹੈ ਸਰਕਾਰ, ਆਪ ਚੀਫ ਮਿਨਿਸਟਰ ਮੂਹਰੇ ਹੋ ਕੇ ਲੜਦੇ ਨੇ, ਪੈਸਾ ਵੀ ਘੱਟ ਲੱਗਦਾ, ਜ਼ੋਰ ਵੀ ਘੱਟ ਲੱਗਦਾ, ਤੰਤਰ ਨਾਲ ਹੁੰਦਾ ਤੁਹਾਡੇ, ਇਹ ਚੀਜ਼ਾਂ ਕਰਕੇ ਇੱਕ ਫਾਇਦਾ ਹੁੰਦਾ ਜਿਹੜੀ ਸੱਤਾਧਾਰੀ ਧਿਰ ਹੁੰਦੀ ਹੈ ਉਹਨੂੰ ਸਾਰੀਆਂ ਗੱਲਾਂ ਦੇ ਵਿੱਚ।
ਹਾਂ, ਰਾਜ ਬਲਵਿੰਦਰ,
ਔਰ ਇਹ ਜਿਹੜੇ ਜਿਹਨੂੰ ਰਾਜਾ ਵੜਿੰਗ ਕਹਿੰਦੇ ਨੇ ਕੌਣੀ, ਉਹ ਨਹੀਂ, ਉਹਦੇ ਨਾਲ ਵੀ ਤਾਲਮੇਲ ਚੱਲ ਰਿਹਾ ਮੇਰੇ ਖਿਆਲ ਨਾਲ।
ਜਿੰਨਾ ਪਤਾ ਲੱਗਿਆ ਉਹਨਾਂ ਦੇ ਬਹੁਤ ਕਰੀਬੀ ਉਹਨਾਂ ਕੋਲ ਮੈਨੂੰ, ਉਹ ਅਜੇ ਦੁਬਿਧਾ ਚ ਨੇ ਕੀ ਹੋਏਗਾ ਕੀ ਨਹੀਂ ਹੋਏਗਾ। ਇਸ ਲਈ ਕੈਂਡੀਡੇਟ ਲਈ ਇਹਨਾਂ ਲਈ ਪ੍ਰੋਬਲਮ। ਹਾਂ, ਬੀਜੇਪੀ ਕੀ ਕਰੂਗੀ ਖੇਡ, ਇਹ ਵੀ ਇੱਕ ਇੰਪੋਰਟੈਂਟ ਗੱਲ।
ਹਾਂ।
ਬੀਜੇਪੀ ਕੋਲ ਤਾਂ ਦਮਦਾਰ ਬੰਦਾ ਇੱਕੋ ਹੀ ਬੰਦਾ ਜਿਹੜਾ ਉੱਥੋਂ ਐਮਐਲਏ ਰਿਹਾ ਵੀ ਹੈ, ਜਿਹਦੇ ਕੈਂਡੀਡੇਚਰ ਨਾਲ ਸੂਬੇ ਦੀ ਸਿਆਸਤ ਬਦਲੀ ਸੀ ਕਦੇ ਚੁਰਾਨਵੇਂ ਚ, ਉਦੋਂ ਬਾਅਦ ਫਿਰ ਉਹ ਸਤਾਨਵੇਂ ਵੀ ਜਿੱਤਦਾ ਹੈ, ਉਹ ਫਿਰ ਦੋ ਹਜ਼ਾਰ ਸੱਤ ਤੱਕ ਅੱਠ ਤੱਕ ਜਿੱਤਦਾ ਆਉਂਦਾ ਹੈ ਤੇ ਉਦੋਂ ਬਾਅਦ ਬਾਰਾਂ ਚ ਆ ਕੇ ਹਾਰਦਾ ਹੈ ਰਾਜਾ ਵੜਿੰਗ ਤੋਂ, ਜਦੋਂ ਆਪਣੀ ਪੀਪੀ ਬਣਾ ਲੈਂਦਾ।
ਹੂੰ
ਪੀਪੀ ਜਿੰਨਾ ਚਿਰ ਅਕਾਲੀ ਦਲ ਚ ਰਹਿੰਦਾ ਓਨਾ ਚਿਰ ਗਿੱਦੜਬਾਹਾ ਮਨਪ੍ਰੀਤ ਬਾਦਲ ਨੇ ਜਿੱਤੀ, ਜਦੋਂ ਪੀਪੀਪੀ ਚ ਆ ਗਏ ਤੇ ਉਦੋਂ ਹਾਰ ਗਏ, ਉਹ ਦੋ ਸੀਟਾਂ ਤੇ ਲੜੇ ਸੀ।
ਹੂੰ
ਹੁਣ ਬੀਜੇਪੀ ਦਾ ਕੈਂਡੀਡੇਟ ਬਣਨ ਨਾਲ ਜਿੱਤ ਦਾ ਤਾਂ ਕੋਈ ਸਕੋਪ ਹੀ ਨਹੀਂ ਲੱਗਦਾ ਉੱਥੇ, ਕਿਉਂਕਿ ਮੰਡੀ ਹੈ, ਮੰਡੀ ਵੀ ਛੋਟੀ ਮੰਡੀ ਹੈ, ਮੇਨ ਪੇਂਡੂ ਹਲਕਾ ਹੈ, ਟੋਟਲ ਵੱਡੇ ਪਿੰਡ ਨੇ ਜਿਹੜੇ ਸਰਦਾਰੀ ਵਾਂਗ ਖੜੇ ਨੇ, ਜਿਹੜੇ ਕਈ ਅਕਾਲੀ ਦਲ ਨਾਲ ਖੜੇ ਨੇ, ਅਕਾਲੀ ਦਲ ਨਾਲ ਖੜੇ ਨੇ, ਗਰੁੱਪਬਾਜ਼ੀਆਂ 'ਚ ਵੀ ਖੜੇ ਨੇ ਆਪਣੀਆਂ ਜਿਹੜੀਆਂ, ਉਸ ਉਹ ਸਾਰਾ ਚੱਲਦਾ ਉਸ ਲੈਵਲ ਦੀ ਗੱਲ ਹੈ। ਤੇ ਇਸ ਲਈ ਜਿੱਤਣ ਦਾ ਤਾਂ ਨਹੀਂ, ਜੇ ਦਾਅ ਤੇ ਲਾ ਕੇ ਉਹਨਾਂ ਨੂੰ ਕਹਿੰਦੇ ਨੇ ਜਿੱਤ ਹਾਰ ਨਹੀਂ, ਆਪਾਂ ਪੈਰ ਲਾਉਣਾ। ਮਨਪ੍ਰੀਤ ਨੂੰ ਉਹ ਧੱਕੇ ਨਾਲ ਖੜਾ ਕਰਨਾ ਚਾਹੁੰਦੇ ਨੇ, ਚਾਂਸ ਇੱਕ ਪਰਸੈਂਟ ਹੀ ਹੈ, ਨੜਿਨਵੇਂ ਪਰਸੈਂਟ ਨਹੀਂ ਹੈ ਕਿ ਮਨਪ੍ਰੀਤ ਮੰਨਣ। ਪਰ ਬੀਜੇਪੀ ਜੇ ਮਨਪ੍ਰੀਤ ਨਹੀਂ ਮੰਨਦੇ ਕਿਸੇ ਹੋਰ ਨੂੰ ਵੀ ਲੜਾ ਸਕਦੀ ਹੈ ਕਿ ਨਹੀਂ?
ਬਿਲਕੁਲ
ਜੇ ਹੋਰ ਨੂੰ ਵੀ ਲੜਾਇਆ ਤਾਂ ਵੀ ਦਿਲਚਸਪੀ ਬਣੇਗੀ। ਦਿਲਚਸਪੀ ਫਿਰ ਇਹ ਬਣੇਗੀ, ਜੇ ਬੀਜੇਪੀ ਲੜਾ ਦਿੰਦੀ ਹੈ ਤਾਂ ਇੱਕ ਹੱਦ ਤੱਕ ਕਾਂਗਰਸ ਨੂੰ ਡੈਂਟ ਪੈ ਸਕਦਾ ਥੋੜਾ ਜਿਹਾ, ਕਿਉਂਕਿ ਉਹ ਵੋਟ ਨਾਰਮਲੀ ਜੇ ਬੀਜੇਪੀ ਨੂੰ ਨਹੀਂ ਪੈਂਦੀ, ਜਿਹੜੀ ਬੀਜੇਪੀ ਨੂੰ ਪੈਣੀ ਹੁੰਦੀ ਹੈ ਉਹ ਕਾਂਗਰਸ ਵਾਲੇ ਪਾਸੇ ਚਲੀ ਜਾਂਦੀ ਹੈ ਆਮ ਤੌਰ।
ਜੀ।
ਥੋੜਾ ਜਿਹਾ ਫਰਕ ਇਹ ਜ਼ਰੂਰ ਪੈਂਦਾ, ਔਰ ਜਿੰਨੀਆਂ ਵੀ ਵੋਟਾਂ ਪੈਣਗੀਆਂ ਉਹਨੂੰ, ਇਸ ਲਈ ਇਹ ਕਾਫੀ ਮਹੱਤਵਪੂਰਨ ਨੇ ਚਾਰ ਬਾਈ ਇਲੈਕਸ਼ਨਾਂ। ਇਹ ਇਸ ਕਰਕੇ ਵੀ ਮਹੱਤਵਪੂਰਨ ਨੇ ਚਾਰ, ਇਹ ਤੋਂ ਬਾਅਦ ਹੀ ਤੁਰੰਤ ਤਿੰਨ ਕਾਰਪੋਰੇਸ਼ਨਾਂ ਦੀਆਂ ਸ਼ਹਿਰਾਂ ਦੀਆਂ ਤੇ ਲਗਭਗ ਸੈਂਤੀ ਅਠੱਤੀ ਮਿਊਨਿਸਪਲ ਕਮੇਟੀਆਂ ਦੀਆਂ ਤੇ ਟੋਟਲ ਪੰਚਾਇਤੀ ਰਾਜ ਜ਼ਿਲ੍ਹਾ ਪ੍ਰੀਸ਼ਦ ਤੋਂ ਲੈ ਕੇ ਸਾਰੀਆਂ ਇਲੈਕਸ਼ਨਾਂ ਵੀ ਹੋਣਗੀਆਂ। ਇਹਦਾ ਮਤਲਬ ਇਲੈਕਸ਼ਨ ਮੋਡ 'ਚ ਰਹੂਗਾ ਪੰਜਾਬ। ਹੁਣ ਇੰਨੇ ਨੂੰ ਸਤਾਈ ਆ ਜਾਊਗਾ ਨੇੜੇ, ਫਿਰ ਕਿਹੜਾ ਸਾਲ ਪਹਿਲਾਂ ਤਾਂ ਕੰਪੇਨ ਹੀ ਸ਼ੁਰੂ ਕਰ ਦਿੰਦੇ ਨੇ ਇਸ ਸਾਰੇ ਮਾਮਲੇ 'ਚ।
ਬਿਲਕੁਲ।
ਇਹ ਬਹੁਤ ਮਾਮਲਾ ਹੈ ਇੱਕ ਇਸ ਲੈਵਲ ਦੇ ਉੱਤੇ। ਗਿੱਦੜਬਾਹੇ ਤੇ ਡੇਰਾ ਬਾਬਾ ਨਾਨਕ ਤੇ ਮੇਰੇ ਖਿਆਲ ਤੇ ਦੋ ਤੇ ਜ਼ਿਆਦਾ ਨਜ਼ਰ ਲੱਗੂਗੀ ਲੋਕਾਂ ਦੀ ਜਦੋਂ ਵੀ ਹੋਏਗੀ।
ਹੂੰ
ਵੈਸੇ ਤਾਂ ਬਰਨਾਲੇ ਤੇ ਵੀ ਰਹੂਗੀ। ਬਰਨਾਲੇ 'ਚ ਕੈਂਡੀਡੇਟ ਕੌਣ ਹੁੰਦਾ ਹੈ? ਮੀਤ ਹੇਰ ਵੀ ਆਪਣਾ ਕੈਂਡੀਡੇਟ ਚਾਹਣਗੇ ਹਮੇਸ਼ਾ ਹੀ, ਹਾਈ ਕਮਾਂਡ ਨਾਲ ਉਹਦੀ ਡਾਇਰੈਕਟ ਵੀ ਹੈ ਭਗਵੰਤ ਮਾਨ ਤੋਂ ਇਲਾਵਾ, ਤੇ ਕੀ ਭਗਵੰਤ ਮਾਨ ਉਹਨਾਂ ਦੀ ਚੱਲਦੀ ਹੈ ਜਾਂ ਮੀਤ ਹੇਰ ਆਪਣਾ ਕੈਂਡੀਡੇਟ ਲੈ ਜਾਂਦੇ ਨੇ, ਉੱਥੇ ਵੀ ਫਿਰ ਕੰਪੇਨ ਦੇ ਬਾਅਦ ਉਹ ਦੇਖਿਆ ਜਾਏਗਾ ਜੇ ਕੀ ਫਿਰ ਓਨਾ ਹੀ ਜ਼ੋਰ ਲਾਉਣਗੇ ਚੀਫ ਮਿਨਿਸਟਰ ਜੇ ਮੀਤ ਹੇਰ ਦਾ ਕੈਂਡੀਡੇਟ ਆ ਜਾਂਦਾ, ਜਾਂ ਉਹ ਕਿਸੇ ਹੋਰ ਸੀਟਾਂ ਤੇ ਲਾਉਣਗੇ।
ਸਮੀਰ ਸਿੰਘ ਜੀ, ਪਿਛਲੇ ਦਿਨਾਂ 'ਚ ਇੱਕ ਰਿਊਮਰ ਇੱਥੋਂ ਬਾਰੇ, ਬਰਨਾਲੇ ਬਾਰੇ ਬੜੀ ਉੱਭਰੀ ਸੀਗੀ, ਪਿੱਛੋਂ ਪਤਾ ਨਹੀਂ ਉਹਦੇ ਵਿੱਚ ਦਮ ਕਿੰਨਾ ਸੀਗਾ ਕਿ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਚਾਹ ਰਹੀ ਹੈ ਕਿ ਰਾਘਵ ਚੱਡਾ ਨੂੰ ਇੱਥੋਂ ਲੜਾਇਆ ਜਾਵੇ, ਉਹਨਾਂ ਤੋਂ ਰਾਜ ਸਭਾ ਖਾਲੀ ਕਰਵਾਈ ਜਾਵੇ। ਹੁਣ ਤੁਸੀਂ ਜ਼ਿਕਰ ਕੀਤਾ ਸੀਗਾ ਕਿ ਪੰਜਾਬ ਦੇ ਵਿੱਚੋਂ ਕਿਸੇ ਬਾਹਰੀ ਨੂੰ ਜਿੱਤਣ ਦੀ ਕੋਈ ਸੰਭਾਵਨਾ ਹੁੰਦੀ ਨਹੀਂ ਆ, ਇਹ ਭਾਵੇਂ ਸਰਕਾਰ ਹੋਵੇ ਕੁਝ ਹੋਵੇ, ਔਰ ਮੁੱਖ ਮੰਤਰੀ ਵੀ ਕਿਉਂ ਚਾਹਣਗੇ ਕਿ ਰਾਘਵ ਚੱਡਾ ਇੱਥੋਂ ਪੌੜੀਆਂ ਚੜ੍ਹ ਜਾਣ ਵਿਧਾਨ ਸਭਾ ਦੀਆਂ ਤਾਂ ਰੋਜ਼ ਫਿਰ ਪੰਗੇਬਾਜ਼ੀ, ਜਾਂ ਉਹਨਾਂ ਨੂੰ ਕਿਹਾ ਹੀ ਜਾਊਗਾ ਨਾ ਕਿ ਤੁਸੀਂ ਜਿੱਤ ਜਾਂਦੇ ਹੋ ਤਾਂ ਤੁਹਾਨੂੰ ਮੰਤਰੀ ਬਣਾਵਾਂਗੇ। ਰਾਜ ਸਭਾ ਲੈਣ ਲਈ ਹਾਈ ਕਮਾਂਡ ਬਹੁਤ ਕੀਨ ਆ, ਉਹ ਚਾਹ ਰਹੇ ਨੇ ਕਿ ਅਸੀਂ ਅਭਿਸ਼ੇਕ ਮਨੂ ਸਿੰਘਵੀ ਨੂੰ ਭੇਜੀਏ ਰਾਜ ਸਭਾ 'ਚ। ਵੈਸੇ ਕਾਂਗਰਸ ਵੀ ਚਾਹਵੇ ਤਾਂ ਉਹਨੂੰ ਭੇਜ ਸਕਦੀ ਹੈ, ਕਿਉਂਕਿ ਕਾਂਗਰਸ ਨਾਲ ਵੀ ਚੰਗੇ ਤਾਲੁਕਾਤ ਉਹਨਾਂ ਨੇ ਹਿਮਾਚਲ ਦੇ ਵਿੱਚੋਂ ਟਰਾਈ ਕੀਤੀ ਸੀ। ਇਹ ਵੀ ਇੱਕ ਰਿਊਮਰ ਚੱਲਦੀ ਰਹੀ ਜਿਹਨੂੰ ਕੋਈ ਬਹੁਤ ਜ਼ਿਆਦਾ ਬਾਅਦ ਦੇ ਵਿੱਚ ਅੱਗੇ ਨਹੀਂ ਵਧਾਇਆ ਗਿਆ।
ਨਹੀਂ, ਉਹ ਰਿਊਮਰ ਹੈ, ਵੱਡੇ ਵਕੀਲਾਂ ਦੀ ਲੋੜ ਪੈਂਦੀ ਹੈ। ਦੇਖੋ, ਕਪਿਲ ਸਿੱਬਲ ਨੇ ਕਾਂਗਰਸ ਛੱਡੀ ਤੇ ਸਮਾਜਵਾਦੀ ਪਾਰਟੀ ਨੇ ਉਹਨਾਂ ਨੂੰ ਇੰਡੀਪੈਂਡੈਂਟ ਹੈਸੀਅਤ 'ਚ ਵੀ ਸਨਮਾਨ ਦੇ ਕੇ ਰਾਜ ਸਭਾ 'ਚ ਭੇਜਿਆ ਵੀ ਚਲੋ ਸਾਡੀ ਪਾਰਟੀ 'ਚ ਨਾ ਵੀ ਆਓ ਤਾਂ ਵੀ ਅਸੀਂ ਤੁਹਾਨੂੰ ਉੱਥੇ ਚੰਗੇ ਵਕੀਲ ਸੁਪਰੀਮ ਕੋਰਟ ਦੇ ਵੱਖ-ਵੱਖ ਮਾਮਲਿਆਂ ਦੇ ਵਿੱਚ ਚਾਹੀਦੇ ਹੁੰਦੇ ਨੇ ਹਰ ਪਾਰਟੀ ਨੂੰ, ਜਿਹੋ ਜਿਹਾ ਸਾਡੇ ਦੇਸ਼ ਦਾ ਮਾਹੌਲ ਹੈ, ਕਿਉਂਕਿ ਈਡੀ ਬਹੁਤ ਆ ਰਹੀ ਆ, E D, C B I, income tax, C B I, ਇਹ ਸਾਰੀਆਂ ਚੱਲਦੀਆਂ ਨੇ। ਇਸੇ ਤਰ੍ਹਾਂ ਭਾਵੇਂ ਅਫੀਸ਼ੀਅਲੀ ਉਹ ਲੀਡਰ ਨੇ ਅਭਿਸ਼ੇਕ ਮਨੂ ਸਿੰਘ ਮਨੂ ਸਿੰਘ ਵੀ ਕਾਂਗਰਸ ਪਾਰਟੀ ਦੇ ਲੀਡਰ ਦੇ ਬਾਵਜੂਦ ਵੀ ਕਈ ਹੋਰ ਪਾਰਟੀਆਂ ਦੀ ਵੀ ਉਹ ਸੇਵਾ ਕਰਦੇ ਨੇ ਆਪਣੇ ਪ੍ਰੋਫੈਸ਼ਨਲ ਐਂਗਲ ਤੋਂ ਤਾਂ, ਤੇ ਉਹ ਦੂਜੇ ਵੀ ਚਾਹਣਗੇ ਵੀ ਚਲੋ ਠੀਕ ਹੈ ਜੀ, ਇਸ ਮਾਮਲੇ ਦੇ ਵਿੱਚ ਫੀਸ ਨਹੀਂ ਲੈਂਦੇ ਹੋਣਗੇ ਵੱਡੇ ਲੀਡਰ ਤੋਂ ਤੇ ਉਹਨਾਂ ਦਾ ਐਵੇਂ ਕੰਮ ਕਰ ਦੇਣਗੇ।
ਹੂੰ
ਪਰ ਰਾਘਵ ਚੱਢਾ ਤਾਂ ਲੜਨ ਦਾ ਮੈਨੂੰ ਚਾਂਸ ਇਸ ਲਈ ਨਹੀਂ ਲੱਗਦਾ। ਇੱਕ ਤਾਂ ਚੀਫ ਮਿਨਿਸਟਰ ਕਦੇ ਵੀ ਇਜਾਜ਼ਤ ਨਹੀਂ ਦੇਣਗੇ, ਉਹਦਾ ਰੀਜਨ ਹੈ।
ਹਾਂ
ਪਹਿਲਾਂ ਤਾਂ ਤੁਸੀਂ ਪੰਜਾਬ ਦੇ ਪੁੱਤਰ ਇੱਥੋਂ ਰਾਜ ਸਭਾ ਦੇ ਮੈਂਬਰ ਬਣ ਕੇ ਬਣਨ ਦੀ ਕੋਸ਼ਿਸ਼ ਕੀਤੀ, ਨਹੀਂ ਬਣ ਪਾਏ, ਪੰਜਾਬੀਆਂ ਨੇ ਨਹੀਂ ਸਵੀਕਾਰ ਕੀਤਾ, ਚੀਫ ਮਿਨਿਸਟਰ ਨੇ ਵੀ ਨਹੀਂ ਸਵੀਕਾਰ ਕੀਤਾ। ਜੇ ਤੁਸੀਂ ਐਮਐਲਏ ਬਣ ਗਏ, ਇੱਕ ਪਰਸੈਂਟ ਉਹੀ ਮੰਨ ਲਓ ਕਾਲਪਨਿਕ ਤੌਰ ਤੇ ਉਹ ਐਮਐਲਏ ਜਿੱਤ ਗਏ, ਫਿਰ ਤਾਂ ਉਹ ਚੀਫ ਮਿਨਿਸਟਰ ਦੇ ਦਾਅਵੇਦਾਰ ਅਫੀਸ਼ੀਅਲੀ ਬਣ ਸਕਦੇ ਨੇ, ਫਿਰ ਤਾਂ ਕੋਈ ਰੌਲਾ ਹੀ ਨਹੀਂ ਰੋਕਣ ਦਾ, ਫਿਰ ਤਾਂ ਪਾਰਟੀ ਨੇ ਫੈਸਲਾ ਕਰਨਾ ਫਾਰ ਦੀ ਟਾਈਮਿੰਗ, ਅੱਗੇ ਜਿੱਤੇ ਹਾਰੇ, ਆਹ ਡੇਢ ਦੋ ਸਾਲ ਦੇ ਵਿੱਚ ਤਾਂ ਜੋ ਮਰਜ਼ੀ ਹੋ ਸਕਦਾ, ਫਿਰ ਫਿਰ ਤਾਂ ਕੋਈ ਰੌਲਾ ਹੀ ਨਹੀਂ ਨਾ ਕਿ ਤੁਹਾਨੂੰ ਇੱਕ ਕਾਬਲ ਸੀਏ ਦਿੰਦੇ ਆ ਜੀ, ਕਾਬਲ ਚੀਫ ਮਿਨਿਸਟਰ ਦਿੰਦੇ ਆ, ਦੇਖੋ ਜਿਹਨੇ ਸਾਰੀ ਪਾਰਟੀਆਂ ਕੀਤੀ ਉਹ ਇਹ ਆਪਣੇ ਪੈਰ ਕੁਹਾੜਾ ਚੀਫ ਮਿਨਿਸਟਰ ਕਿਉਂ ਮਾਰਨ ਦੇਣਗੇ?
ਹੂੰ
ਮੇਰੇ ਖਿਆਲ ਨਾਲ ਮੈਨੂੰ ਨਹੀਂ ਲੱਗਦਾ ਕੋਈ ਐਡੀ ਗੱਲ ਹੈ। ਔਰ ਰਾਘਵ ਚੱਢੇ ਨਾਲ ਇੱਕ ਗਰੁੱਪ ਵੀ ਲੱਗ ਜੂਗਾ ਇੱਥੋਂ ਬਥੇਰਾ, ਜਿਹੜਾ ਪਹਿਲਾਂ ਨਤਮਸਤਕ ਹੋਣ ਜਾਂਦਾ ਇਹਨਾਂ ਚੁਣੇ ਹੋਇਆਂ ਦੇ ਵਿੱਚੋਂ। ਇਹਨਾਂ ਤੋਂ ਬਹੁਤਿਆਂ ਨੂੰ ਇਹ ਹੈ ਕਿ ਅੱਗੇ ਜਿੱਤਾਂਗੇ ਜਾਂ ਨਹੀਂ ਜਿੱਤਾਂਗੇ, ਹੁਣ ਤਾਂ ਮਾਣਾਂਗੇ ਗੱਲ, ਇਹ ਬਹੁਤ ਬੜਾ ਪੰਗਾ ਪੈਣਾ, ਐਡਾ ਸੌਖਾ ਗੱਲ ਨਹੀਂ ਹੈ ਮੇਰੇ ਖਿਆਲ ਹੈ।
ਇੱਕ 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 ਸਵਾਲ ਇੱਥੇ ਹੋਰ ਵੀ ਆ ਸਾਹਿਮੀਰ ਸਿੰਘ ਜੀ, ਕਿਉਂਕਿ ਗੱਲ ਤੁਰੀ ਹੈ ਤੇ ਤੋਰ ਲੈਣੀ ਚਾਹੀਦੀ ਆ।
ਔਰ ਇਸ
ਦਿੱਲੀ ਦੇ ਘੇਰਿਆਂ ਚੋਂ ਇੱਕ ਖਬਰ ਨਿਕਲਦੀ ਆ ਕਿ ਸੰਦੀਪ ਪਾਠਕ ਤੇ ਰਾਘਵ ਚੱਢਾ ਅੱਜ ਕੱਲ ਥੋੜੇ ਨੇੜੇ ਨੇੜੇ ਹੋ ਗਏ। ਪਹਿਲਾਂ ਸੰਦੀਪ ਪਾਠਕ ਚੁੱਪ ਚੁੱਪਚਾਪ ਕੰਮ ਕਰਨ ਕਰਕੇ ਜਾਣੇ ਜਾਂਦੇ ਸੀ, ਉਹ ਜਥੇਬੰਦਕ ਸਮਰੱਥਾ ਵੀ ਰੱਖਦੇ ਸੀ ਔਰ ਬਹੁਤੇ ਲਾਈਮਲਾਈਟ 'ਚ ਵੀ ਨਹੀਂ ਸੀ ਆਉਂਦੇ, ਕੋਈ ਤਾਮ ਝਾਮ ਵੀ ਚਾਰ ਗੱਡੀਆਂ ਲੈ ਕੇ ਚੱਲਣ ਐਸਾ ਕੁਝ ਨਹੀਂ, ਆਰਾਮ ਨਾਲ ਆਉਂਦੇ ਸੀ, ਕੰਮ ਕਰਦੇ ਸੀ ਮੀਟਿੰਗਾਂ ਦੇ ਵਿੱਚ। ਕੋਈ ਹੁਣ ਜਦੋਂ ਦੇ ਸੰਜੇ ਸਿੰਘ ਮੇਨ ਫੋਕਸ ਵਿੱਚ ਆ ਗਏ ਨੇ, ਮੇਨ ਸਟੇਜ ਤੇ ਆ ਗਏ ਨੇ, ਉਸ ਤੋਂ ਬਾਅਦ ਜਿਹੜੀ ਰਾਜਨੀਤੀ ਦੀ ਕਤਾਰਬੰਦੀ ਹੈ ਉੱਥੇ ਉੱਪਰ, ਉਹਦੇ ਵਿੱਚ ਰਾਘਵ ਚੱਢਾ ਤੇ ਸੰਦੀਪ ਪਾਠਕ ਨੇੜੇ ਨੇੜੇ ਆਏ ਦੱਸੇ ਜਾਂਦੇ ਨੇ। ਭਗਵੰਤ ਮਾਨ ਸਾਹਿਬ ਦੀ ਜਿਹੜੀ ਨੇੜਤਾ ਉਹ ਥੋੜੀ ਜਿਹੀ ਸੰਜੇ ਸਿੰਘ ਨਾਲ ਵੱਧ ਦੇਖੀ ਗਈ ਪਿਛਲੇ ਸਮਾਂ, ਜਿਵੇਂ ਆਪਾਂ ਦੇਖਿਆ ਹੀ ਆ ਕੁਲਤਾਰ ਸਿੰਘ ਸੰਧਵਾਂ ਨਾਲ ਸਹਿਮਤੀ ਦੇ ਮੌਕੇ ਵੀ ਉਹ ਸੀਗੇ। ਸੋ ਇਹ ਵੀ ਮੰਨਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਮਹਿੰਦਰ ਭਗਤ ਦੀ ਐਲੀਵੇਸ਼ਨ, ਮੰਤਰੀ ਬਣਨ ਵਾਲੀ ਗੱਲ ਮੁੱਖ ਮੰਤਰੀ ਦੇ ਦਾਅਵੇ ਦੇ ਬਾਵਜੂਦ ਸਿਰੇ ਨਹੀਂ ਚੜ੍ਹ ਸਕੀ। ਅੱਗੇ ਜਿਮਨੀ ਚੋਣਾਂ, ਮੁੱਖ ਮੰਤਰੀ ਨੇ ਹੋਰ ਦਾਅਵੇ ਵੀ ਕਰਨੇ ਆ ਜਾ ਕੇ, ਤਾਂ ਹੀ ਤੇ ਜ਼ਬਾਨ ਦਾ ਮੁੱਲ ਰਹਿੰਦਾ ਨਾ ਜੇ ਤੁਸੀਂ ਪੈਂਦੀ ਸੱਟੇ ਆਪਣਾ ਕੰਮ ਕਰ ਦੋ। ਦੂਜੇ ਬੰਨੇ ਪੰਜਾਬ ਦੀ ਅਫਸਰਸ਼ਾਹੀ ਦੇ ਵਿੱਚ ਫੇਰ ਬਦਲ ਬੜਾ ਦਰਕਾਰ ਮੰਨਿਆ ਜਾ ਰਿਹਾ ਸੀ ਵੀ ਬਹੁਤ ਵੱਡੇ ਪੱਧਰ ਤੇ ਹੋਣਾ ਹੈ, ਜ਼ਿਲ੍ਹਿਆਂ ਦੇ ਡੀਸੀ, ਐਸਐਸਪੀ, ਉੱਤੇ ਵੀ ਪ੍ਰਿੰਸੀਪਲ ਸੈਕਟਰੀ, ਮਹਿਕਮੇ ਮੁਹਕਮਿਆਂ ਦੀ ਸ਼ਿਫਟ ਕਰਨੀ ਸੀਗੀ ਸਾਰੀ, ਉਹ ਵੀ ਰੁਕ ਗਿਆ, ਕੋਈ ਚੂੰ ਚਰਾ ਨਹੀਂ। ਪਤਾ ਲੱਗਿਆ ਕਿ ਜਿਹੜੀ ਇਹ ਸਫਬੰਦੀ, ਇਹ ਕਤਾਰਬੰਦੀ ਆੜੇ ਆ ਰਹੀ ਹੈ। ਮੈਂ ਜੇ ਇੱਕ ਟਿੱਪਣੀ ਲਵਾਂ ਤੁਹਾਡੇ ਤੋਂ।
ਨਹੀਂ, ਪਾਰਟੀ ਦੇ ਅੰਦਰ ਉਹ ਤਾਂ ਚੱਲਦਾ ਹੀ ਹੁੰਦਾ। ਕੇਜਰੀਵਾਲ ਦੇ ਅੰਦਰ ਹੋਣ ਨਾਲ ਜਦੋਂ ਇੱਕ ਵਾਰ ਗੱਲ ਚੱਲੀ ਸੀ ਇਹ ਕਿ ਸ਼ਾਇਦ ਭਗਵੰਤ ਮਾਨ ਸੁਪਰੀਮ ਲੀਡਰ ਦੇ ਤੌਰ ਤੇ ਐਮਰਜ ਹੋ ਜਾਣਗੇ, ਕਿਉਂਕਿ ਉਹ ਇੱਕੋ ਇੱਕ ਚੀਫ ਮਿਨਿਸਟਰ ਵੀ ਨੇ ਤੇ ਉਹ ਜਾਂਦੇ ਵੀ ਰਹੇ ਨੇ ਕੇਜਰੀਵਾਲ ਨਾਲ ਹੋਰ ਨੈਸ਼ਨਲ ਲੈਵਲ ਦੇ ਉੱਤੇ ਵੱਖ-ਵੱਖ ਸਟੇਟਾਂ ਦੇ ਵਿੱਚ। ਪਰ ਉਵੇਂ ਵੀ ਪਾਰਟੀ ਸੰਗਠਨ ਦਾ ਆਪਣਾ ਇੱਕ ਜਕੜ ਹੁੰਦੀ ਹੈ, ਉਹ ਕਮਜ਼ੋਰ ਹੋਵੇ, ਚੰਗਾ ਹੋਵੇ, ਮਾੜਾ ਹੋਵੇ, ਉਹ ਅਲੱਗ ਗੱਲ ਹੁੰਦੀ ਹੈ, ਉਹ ਉਹਨਾਂ ਦੀ ਹਦਾਇਤ ਤੇ ਚੱਲਦੀ ਹੈ। ਉੱਥੇ ਤਾਂ ਕਲੀਅਰ ਕੱਟ ਹੋ ਗਿਆ ਕਿ ਨੈਸ਼ਨਲ ਲੈਵਲ ਤੇ ਹੁਣ ਜਿਹੜਾ ਸੰਜੇ ਸਿੰਘ ਆਪਣਾ ਰੋਲ ਜਿੰਨਾ ਕੁ ਨਿਭਾ ਰਿਹਾ ਨਿਭਾ ਰਿਹਾ, ਪਰ ਸਾਰੇ ਨਤਮਸਤਕ ਨੇ ਸੁਨੀਤਾ ਕੇਜਰੀਵਾਲ ਦੇ ਸਾਹਮਣੇ ਤੇ ਬਾਕੀ ਸਾਰੇ ਬੰਦੇ ਉਹਦੇ ਉਹਦੀ ਸੁਪਰਵਿਜ਼ਨ ਦੇ ਵਿੱਚ ਦਿਖਾਈ ਦੇ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਉਹ ਮੁਲਾਕਾਤ ਵੀ ਕਰਕੇ ਆਉਂਦੇ ਨੇ, ਮੁਲਾਕਾਤ ਕਰਕੇ ਆ ਕੇ ਦੱਸਦੇ ਨੇ, ਕਈ ਚੀਜ਼ਾਂ ਅਨਾਉਂਸ ਵੀ ਕਰਦੇ ਨੇ, ਇਹ ਸਾਰੀਆਂ ਚੀਜ਼ਾਂ ਦਿਖਾਈ ਦੇ ਰਹੀਆਂ।
ਹੂੰ
ਤਾਂ ਇੱਕ ਗੱਲ ਇਹ ਵੀ ਹੋਏਗੀ ਉਸ ਹਾਈ ਕਮਾਂਡ ਨੂੰ, ਜੇ ਕੇਜਰੀਵਾਲ ਅੰਦਰ ਹੈ ਤਾਂ ਭਗਵੰਤ ਮਾਨ ਇੱਥੇ ਅਸਰਟ ਜ਼ਿਆਦਾ ਕਰਨ ਲੱਗੇ ਪੰਜਾਬ ਦੇ ਵਿੱਚ, ਕਿਤੇ ਇਹ ਨਾ ਹੋ ਜੇ ਕਿ ਇੱਥੇ ਪਕੜ ਹੀ ਬਿਲਕੁਲ ਖਤਮ ਹੋ ਜੇ ਹਾਈ ਕਮਾਂਡ ਦੀ।
ਜੀ
ਜਿਹੜੇ ਨੇਚਰ ਦੀ ਇਹ ਪਾਰਟੀ ਹੈ, ਜਿਹੜੇ ਨੇਚਰ ਦੀ ਜਿਹੜਾ ਬੈਂਟ ਆਫ ਮਾਈਂਡ ਕੇਜਰੀਵਾਲ ਉਹਨਾਂ ਦਾ ਆਪਣਾ ਹੈ, ਉਹ ਬੇਹੱਦ ਕਬਜ਼ਾ ਕਬਜ਼ਾਊ ਨੀਤੀ ਹੈ ਤੇ ਉਹ ਬਿਲਕੁਲ ਵੀ ਢਿੱਲ ਨਹੀਂ ਦੇਣਾ ਚਾਹਣਗੇ ਆਪਣੇ ਵੱਲੋਂ ਕਿਸੇ ਵੀ ਰੂਪ ਦੇ ਵਿੱਚ।
ਹੂੰ
ਇਸ ਲਈ ਜਿਹੜੇ ਵੀ ਬੰਦੇ ਇਹ ਜਿਹੜੇ ਸੰਦੀਪ ਪਾਠਕ ਹੈ, ਰਾਘਵ ਚੱਢਾ ਹੈ, ਇਹ ਮੇਨਲੀ ਕੇਜਰੀਵਾਲ ਦੇ ਸਹਾਇਕ ਦੇ ਰੂਪ ਦੇ ਵਿੱਚ ਹੀ ਮੰਨੇ ਜਾਂਦੇ ਨੇ, ਵੀ ਉਹਨਾਂ ਦੇ ਕੋਈ ਮਾਸ ਆਧਾਰ ਆਪਣਾ ਨਹੀਂ ਹੈ, ਇਹ ਲਾਏ ਗਏ ਬੰਦੇ ਨੇ ਉਸ ਤਰੀਕੇ ਦੇ ਨਾਲ ਲਿਆ ਕੇ, ਇਸ ਲਈ ਆਪਣਾ ਰੋਲ ਨਿਭਾਉਣਗੇ ਆਪਣੇ ਤਰੀਕੇ ਦੇ ਨਾਲ।
ਜੀ
ਮਾਸ ਮਾਸ ਲੀਡਰ ਤਾਂ ਇਹ ਨਹੀਂ ਹੈ ਕਿ ਮਾਸ ਇਹਨਾਂ ਨੂੰ ਪ੍ਰਵਾਨ ਕਰੇ। ਹਾਂ, ਸੰਗਠਨ ਚੋਂ ਕਿੰਨੇ ਲੋਕਾਂ ਨੂੰ ਕਿਵੇਂ ਡੀਲ ਕਰਦੇ ਨੇ, ਕੋਈ ਕਿੱਧਰ ਜਾਂਦਾ ਕਿੱਧਰ ਜਾਂਦਾ, ਇਹ ਹੈ। ਬਾਕੀ ਇੱਕ ਗੱਲ ਇਹ ਉਦੋਂ ਵੀ ਚਰਚਾ ਦੇ ਵਿੱਚ ਸੀਗੀ ਕਿ ਧੂਰੀ ਤੋਂ ਜਦੋਂ ਕਾਂਗਰਸ ਦੇ ਸਾਬਕਾ ਐਮਐਲਏ ਨੂੰ ਲਿਆਏ ਨੇ ਭਗਵੰਤ ਮਾਨ ਪਾਰਲੀਮੈਂਟ ਦੇ ਸਮੇਂ, ਹਾਂ ਗੋਲਡੀ ਖੰਗੂੜਾ ਜਿਹੜਾ ਹੈ, ਤੇ ਉਹਨੂੰ ਵੀ ਕੋਈ ਇਹੋ ਜਿਹਾ ਕਿਹਾ ਗਿਆ ਸੀਗਾ ਵੀ ਕੋਈ ਨਹੀਂ ਬਰਨਾਲਾ ਖਾਲੀ ਹੋ ਜਾਊਗਾ, ਤੁਹਾਨੂੰ ਵੀ ਦੇ ਦਿਆਂਗੇ।
ਗੋਲਡੀ ਹੂੰ
ਉਦੋਂ ਇੱਕ ਚਰਚਾ ਵੀ ਚੱਲੀ ਸੀ, ਉਦੋਂ ਮੀਤ ਹੇਅਰ ਦੇ ਸਪੋਰਟਰ ਥੋੜੇ ਜਿਹੇ ਨਾਰਾਜ਼ ਦਿਖਾਈ ਦਿੰਦੇ ਸੀਗੇ ਵੀ ਕਿਤੇ ਭਗਵੰਤ ਮਾਨ ਇਹੋ ਜਿਹਾ ਤਾਂ ਨਹੀਂ ਕਰਨਗੇ, ਉਹਨਾਂ ਨੂੰ ਆਪਣੀ ਪੁਗਾ ਦੇਣ ਜੇਕਰ ਕੋਈ ਇਹੋ ਜਿਹੀ ਗੱਲ ਹੋਈ ਹੈ ਤੇ, ਨਹੀਂ ਤਾਂ ਫਿਰ ਗੋਲਡੀ ਬਰਾੜ ਕਾਹਦੇ ਲਈ ਆਏ ਸੀ? ਕੋਈ ਚੇਅਰਮੈਨੀ ਦੇਣੀ ਹੋਣੀ ਹੈ, ਉਹ ਤਾਂ ਮਿਲੀ ਨਹੀਂ ਹਜੇ ਤੱਕ, ਤੇ ਜਾਂ ਫਿਰ ਇਹ ਜਿਹੜਾ ਬਾਕੀ ਦਾ ਕੰਮ ਹੈ ਇਹ ਵੀ ਨਾ ਹੋਇਆ ਤਾਂ ਗੋਲਡੀ ਬਰਾੜ ਵੀ ਸੋਚਦੇ, ਗੋਲਡੀ ਖੰਗੂੜਾ ਵੀ ਸੋਚਦੇ ਹੋਣਗੇ ਵੀ ਕੀ ਚੱਕਰ ਹੋ ਗਿਆ, ਕੰਮ ਤਾਂ ਗੜਬੜੀ ਹੋ ਗਈ, ਨਾ ਉੱਧਰ ਦੇ ਨਾ ਉੱਧਰ ਦੇ, ਕਿਤੇ ਤਾਂ ਮਾਮਲਾ ਬਿਲਕੁਲ ਹੀ ਠੱਪ ਨਾ ਹੋ ਜੇ। ਔਰ ਬਰਨਾਲੇ ਦੇ ਵਿੱਚ ਇਹ ਗੱਲ ਜ਼ਰੂਰ ਹੈ ਕਿ ਮੀਤ ਹੇਅਰ ਛੇਤੀ ਆਪਣਾ ਦਾਅਵਾ ਛੱਡਣ ਵਾਲੇ ਨਹੀਂ ਹੈ ਕਿ ਕੈਂਡੀਡੇਟ ਕੌਣ।
ਤੁਸੀਂ ਗੋਲਡੀ ਬਰਾੜ ਦੋ ਵਾਰੀ ਕਿਹਾ, ਕਈ ਵਾਰੀ ਨਾਵਾਂ ਦੇ ਵਿੱਚ ਬੰਦਿਆਂ ਨੂੰ, ਹਾਂ ਬੰਦਿਆਂ ਨੂੰ ਬੜਾ ਫਰਕ ਪੈ ਜਾਂਦਾ।
ਖੰਗੂੜਾ।
ਦਲਬੀਰ ਗੋਲਡੀ ਨਾਂ ਹੈ, ਗੋਲਡੀ ਖੰਗੂੜਾ ਵੀ ਕਹਿੰਦੇ, ਤੁਹਾਡੀ ਗੱਲ ਠੀਕ ਹੈ। ਇਹ ਵੈਸੇ ਆਮ ਆਦਮੀ ਪਾਰਟੀ ਨੇ ਨਾ ਦੋ ਕੁ ਦਿਨ ਪਹਿਲਾਂ ਹਮੀਰ ਸਿੰਘ ਜੀ ਡੇਰਾ ਬਾਬਾ ਨਾਨਕ ਦੇ ਵਿੱਚ ਕਨਸਟੀਟਿਊਂਸੀ ਦੇ ਵਿੱਚ ਕੁਲਦੀਪ ਧਾਲੀਵਾਲ ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿਹੜੇ ਕਿ ਇੰਚਾਰਜ ਤੇ ਕੋ ਇੰਚਾਰਜ ਲਾਏ ਆ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਕੀਤੀ ਸੀ ਤਿਆਰੀ ਲਈ। ਉਹ ਬੜੀ ਵੱਡੀ ਰੈਲੀ ਦਾ ਰੂਪ ਧਾਰ ਗਈ ਸੀ। ਇਸ ਵੇਲੇ ਇਹ ਮੰਨਿਆ ਜਾ ਰਿਹਾ ਕਿ ਸੁਖਜਿੰਦਰ ਰੰਧਾਵਾ ਵੀ ਮੁਕੰਮਲ ਪਰਿਵਾਰ ਨੂੰ ਉੱਥੇ ਝੋਕ ਕੇ ਬੈਠੇ ਹੋਏ ਆ, ਉੱਥੇ ਵੀ ਲੜਾਈ ਬੜੀ ਗਹਿਗੱਚ ਹੋਣ ਵਾਲੀ ਹੈ।